ਬਾਹਰ ਨਹੀਂ ਬੈਠੀ, ਅਜੇ ਨਿਕਲੀ ਨਹੀਂ ਹੋਣੀ ਬਾਹਰ।
ਸਤਿ ਸ੍ਰੀ ਅਕਾਲ। ਠੀਕ ਠਾਕ? ਅੱਜ ਸਵੇਰ ਦੇ ਦਿਖੇ ਨਹੀਂ।
ਸਤਿ ਸ੍ਰੀ ਅਕਾਲ। ਠੀਕ ਵਾਂ। ਉਹ ਉਦਮ ਸੋ ਮਰ ਗਿਆ ਸੀ, ਮੈਂ ਉੱਥੇ ਚਲ ਗਿਆ ਸੰਸਕਾਰ ਤੇ, ਫਿਰ ਆਣ ਕੇ ਲੰਮਾ ਪੈ ਗਿਆ ਸੀ।
ਹਾਂ ਹਾਏ, ਉਹ ਕਿੱਦਾਂ ਮਰ ਗਿਆ? ਉਹਨੂੰ ਕੀ ਹੋਇਆ? ਉਹ ਤਾਂ ਚੰਗਾ ਭਲਾ ਸੀ। ਆਜੋ ਉੱਥੇ ਬਈਏ, ਨਾਲੇ ਗੱਲਾਂ ਕਰੀਏ।
ਵੇ ਕਿੱਡੇ ਚਲਾਕ ਵਾ, ਕਿੱਦਾਂ ਇਸ਼ਾਰਿਆਂ ਨਾਲ ਗੱਲਾਂ ਕਰਨ ਡਏ ਆ। ਇਹਨਾਂ ਨੂੰ ਹੁਣ ਵੀ ਆਸ਼ਕੀ ਸੁੱਝਣ ਡਈ ਆ। ਬਥੇਰੀ ਵਾਰੀ ਕਿਹਾ ਵਾ ਇੱਕ ਦੂਜੇ ਦੇ ਨਾਂ ਮੱਥੇ ਲੱਗਿਆ ਕਰੋ, ਉਹ ਤੁਹਾਡੀ ਵਜ੍ਹਾ ਕਰਕੇ ਸਾਡਾ ਕਲੇਸ਼ ਹੋ ਜਾਂਦਾ ਵਾ।
ਤੁਰਨ ਫਿਰਨ ਵਾਲੇ ਕੰਮ ਤੇ ਔਖੇ ਹੁੰਦੇ ਆ, ਬੈਠਿਆਂ ਤੇ ਤੁਸੀਂ ਕਰ ਹੀ ਸਕਦੇ ਆ ਨਾ। ਮੈਂ ਤਾਂ ਸੋਚਿਆ ਸੀ ਚੱਲ ਥੋੜਾ ਬਹੁਤਾ ਸੁੱਖ ਹੋ ਜਾਊਗਾ ਵੀ ਮਾਤਾ ਮੇਰੇ ਨਾਲ ਹੋਊਗੀ, ਵੀ ਨਿਆਣੇ ਨਿੱਕੇ ਆ, ਪਰ ਮਾਤਾ ਤੇ ਜਮਾ ਹੀ ਮੰਜੀ ਤੇ ਬਹਿ ਗਈ ਆ। ਕਦੀ ਅੰਦਰ ਬਹਿ ਜਾ, ਕਦੀ ਬਾਹਰ ਬਹਿ ਜਾ। ਸਗੋਂ ਵਾਧੂ ਦਾ ਪੰਗਾ, ਮੇਰੀ ਲੱਤ ਦੁਖਦੀ, ਲੱਤ ਘੁੱਟ ਦੋ, ਮੇਰਾ ਆਹ ਦੁਖਦਾ ਤੇ ਆਹ ਘੁੱਟ ਦੋ। ਉਹ ਫਾਇਦੇ 'ਚ ਨਹੀਂ ਰਹਿ ਗਈ ਸਗੋਂ।
ਕਿਉਂ ਇੰਨਾ ਬੋਲੀ ਜਾਨੀ ਆ? ਮੈਂ ਤੈਨੂੰ ਕੁਛ ਕਹਿਣ ਡਈ ਆ? ਕੀ ਆਖਿਆ ਮੈਂ ਤੈਨੂੰ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ ਜੀ? ਤੇ Baljit Manpreet Channel ਤੇ ਨਵੀਂ ਵੀਡੀਓ ਸਟਾਰਟ ਕਰਨ ਜਾ ਰਹੇ ਆ, ਜਿਸ ਦਾ ਨਾਮ ਆ ਵਿਛੋੜਾ। ਇਸ ਸੀਰੀਜ਼ ਵਿੱਚ ਇਹ ਦੱਸਿਆ ਜਾਵੇਗਾ ਕਿ ਵਿਆਹ ਤੋਂ ਬਾਅਦ ਪੁੱਤ ਆਪਣੀਆਂ ਘਰਵਾਲੀਆਂ ਦੇ ਨਾਲ ਖੁਸ਼ ਰਹਿੰਦੇ ਨੇ ਤੇ ਮਾਂ ਪਿਓ ਨੂੰ ਵੰਡ ਲੈਂਦੇ ਨੇ ਆਪਸ ਵਿੱਚ। ਇੱਕ ਜਣਾ ਮਾਂ ਨੂੰ ਰੱਖ ਲੈਂਦਾ, ਇੱਕ ਜਣਾ ਪਿਓ ਨੂੰ ਰੱਖ ਲੈਂਦਾ, ਜਦ ਕਿ ਬੁਢਾਪੇ ਦੇ ਵਿੱਚ ਦੋਵਾਂ ਜੀਆਂ ਨੂੰ ਇੱਕ ਦੂਜੇ ਦੀ ਬਹੁਤ ਜ਼ਰੂਰਤ ਹੁੰਦੀ ਆ। ਤੇ ਇਹ ਵੀਡੀਓ ਬਹੁਤ ਹੀ ਇਮੋਸ਼ਨਲ ਵੀ ਹੋਵੇਗੀ ਤੇ ਸਿੱਖਿਆਦਾਇਕ ਵੀ ਬਹੁਤ ਜ਼ਿਆਦਾ ਰਹੇਗੀ, ਜੇ ਬੱਚੇ ਸਮਝ ਸਕਣ, ਨੋਹਾਂ ਪੁੱਤ ਸਮਝ ਸਕਣ। ਹਾਸਾ ਤੇ ਐਂਟਰਟੇਨਮੈਂਟ ਵੀ ਪੂਰਾ ਹੋਵੇਗਾ। ਓਕੇ ਜੀ, ਵੇਟ ਕਰਨਾ ਕੱਲ ਤੱਕ ਪੂਰੀ ਵੀਡੀਓ ਦੀ।